ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਪੰਜਾਬ ਦੇ ਸੰਦਰਭ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਹੜਾ ਅਠਾਰਾਂ ਸੌ ਸਤਵੰਜਾ ਅਠਵੰਜਾ ਈਸਵੀ ਦਾ ਪਹਿਲਾ ਵਿਦਰੋਹ ਹੋਇਆ ਸੀ, ਉਹਦੇ ਬਾਰੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਪੰਜਾਬ ਤੇ ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ। ਉੱਤਰੀ ਭਾਰਤ ਦੇ ਵੱਖ-ਵੱਖ ਭਾਗਾਂ ਦੇ ਵਿੱਚ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਭਾਰਤੀਆਂ ਨੇ ਭਾਰਤ ਦੀ ਅੰਗਰੇਜ਼ੀ ਸਰਕਾਰ ਵਿਰੁੱਧ ਵਿਦਰੋਹ ਕਰ ਦਿੱਤਾ। ਹੁਣ ਭਾਰਤ ਦੀ ਅੰਗਰੇਜ਼ੀ ਸਰਕਾਰ ਕੀ? ਜਿਹੜੀ ਭਾਰਤ ਦੇ ਵਿੱਚ ਰਾਜ ਕਰ ਰਹੀ ਸੀ, ਉਹ ਸਰਕਾਰ ਜਿਹੜੀ ਕਿ ਅੰਗਰੇਜ਼ਾਂ ਦੀ ਸੀ, ਉਹਦੇ ਵਿਰੁੱਧ ਵਿਦਰੋਹ ਕਰ ਦਿੱਤਾ। ਜੌਨ ਲਾਰੈਂਸ, ਜੌਨ ਸੀਲੇ ਤੇ ਹੋਰ ਬਹੁਤ ਸਾਰੇ ਜਿਹੜੇ ਅੰਗਰੇਜ਼ ਲੇਖਕ ਨੇ, ਉਹਨਾਂ ਦੇ ਅਨੁਸਾਰ ਇਹ ਕੇਵਲ ਇੱਕ ਸੈਨਿਕ ਵਿਦਰੋਹ ਸੀ। ਉਹਨਾਂ ਨੇ ਕੀ ਕਿਹਾ ਕਿ ਸਿਰਫ ਇੱਕ ਸੈਨਿਕ ਵਿਦਰੋਹ ਸੀ। ਦੂਸਰੇ ਪਾਸੇ ਜਿਹੜੇ ਵੀ ਡੀ ਸਾਵਰਕਰ, ਅਸ਼ੋਕ ਮਹਿਤਾ, ਇਹ ਜਿਹੜੇ ਭਾਰਤੀ ਰਾਸ਼ਟਰਵਾਦੀ ਲੇਖਕ ਸੀ, ਇਹਨਾਂ ਨੇ ਇਸ ਵਿਦਰੋਹ ਨੂੰ ਕੀ ਕਿਹਾ? ਇੱਕ ਰਾਸ਼ਟਰੀ ਵਿਦਰੋਹ ਜਾਂ ਇਹਨੂੰ ਭਾਰਤੀ ਸੁਤੰਤਰਤਾ ਸੰਗਰਾਮ ਦੱਸਿਆ। ਭਾਵੇਂ ਸ਼ੁਰੂ ਵਿੱਚ ਇਹ ਇੱਕ ਸੈਨਿਕ ਵਿਦਰੋਹ ਸੀ, ਪਰ ਕੁਝ ਸਮੇਂ ਬਾਅਦ ਇਹ ਬ੍ਰਿਟਿਸ਼ ਰਾਜ ਵਿਰੁੱਧ ਭਾਰਤੀਆਂ ਦੀ ਇੱਕ ਵਿਸ਼ਾਲ ਤੇ ਭਿਆਨਕ ਜਿਹੜੀ ਬਗਾਵਤ ਆ, ਉਹਨਾਂ ਦੇ ਵਿਰੁੱਧ ਇੱਕ ਬਗਾਵਤ ਦਾ ਰੂਪ ਧਾਰਨ ਕਰ ਗਿਆ। ਮੀਨਸ ਉਹਨਾਂ ਦੇ ਐਂਟੀ ਹੋ ਗਏ ਜ਼ਿਆਦਾ ਲੋਕ। ਆਮ ਤੌਰ ਤੇ ਕਿਹਾ ਜਾਂਦਾ ਕਿ ਪੰਜਾਬ ਅਤੇ ਪੰਜਾਬ ਦੇ ਲੋਕਾਂ ਨੇ ਇਸ ਵਿਦਰੋਹ ਵਿੱਚ ਕੋਈ ਹਿੱਸਾ ਨਹੀਂ ਲਿਆ, ਸਗੋਂ ਇਸ ਦੇ ਉਲਟ ਉਹ ਬ੍ਰਿਟਿਸ਼ ਸਰਕਾਰ ਪ੍ਰਤੀ ਪੂਰਨ ਤੌਰ ਤੇ ਵਫਾਦਾਰ ਰਹੇ। ਪਰੰਤੂ ਜਿਹੜੀਆਂ ਇਤਿਹਾਸ ਦੇ ਵਿੱਚ ਫਿਰ ਖੋਜਾਂ ਹੋਈਆਂ, ਉਹਦੇ ਆਧਾਰ ਤੇ ਇਸ ਵਿਚਾਰ ਨੂੰ ਠੀਕ ਨਹੀਂ ਮੰਨਿਆ ਜਾਂਦਾ। ਕੁਝ ਜ਼ਰੂਰੀ ਕਾਰਨਾਂ ਕਰਕੇ ਜਿਹੜਾ ਪੰਜਾਬ ਸੀ, ਉਹਦੇ ਵਿੱਚ ਇਹ ਵਿਦਰੋਹ ਫੈਲ ਨਹੀਂ ਸਕਿਆ ਸੀ। ਇਸ ਕਰਕੇ ਜਿਹੜੇ ਲੋਕ ਸੀ ਪੰਜਾਬ ਦੇ, ਉਹਦੇ ਵਿੱਚ ਪੂਰੀ ਤਰ੍ਹਾਂ ਇਨਵੋਲਵ ਨਹੀਂ ਹੋ ਸਕੇ। ਹੁਣ ਅਸੀਂ ਗੱਲ ਕਰਾਂਗੇ ਕਿ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੇ ਦੌਰਾਨ ਪੰਜਾਬ ਦੀ ਜਿਹੜੀ ਸਥਿਤੀ ਸੀ, ਉਹ ਕਿਸ ਤਰ੍ਹਾਂ ਦੀ ਸੀ। ਪੰਜਾਬ ਦੇ ਲੋਕਾਂ ਦੇ ਵਿੱਚ ਅਸੰਤੋਖ, ਮੀਨਸ ਕਿ ਲੋਕ ਸੈਟਿਸਫਾਈਡ ਨਹੀਂ ਸੀ, ਉਹਨਾਂ ਦਾ ਉਹਨਾਂ ਦੇ ਮਨਾਂ ਦੇ ਵਿੱਚ ਗੁੱਸਾ ਸੀ। ਭਾਵੇਂ ਪੰਜਾਬ ਨੂੰ ਭਾਰਤੀ ਬ੍ਰਿਟਿਸ਼ ਸਾਮਰਾਜ ਵਿੱਚ ਸ਼ਾਮਿਲ ਕਰਨ ਉਪਰੰਤ ਜਿਹੜਾ ਪ੍ਰਸ਼ਾਸਨਿਕ ਬੋਰਡ ਹੈ ਅਠਾਰਾਂ ਸੌ ਉਣੰਜਾ ਤੋਂ ਤਰਵੰਜਾ ਵਾਲਾ, ਤੇ ਅਠਾਰਾਂ ਸੌ ਤਰਵੰਜਾ ਈਸਵੀ ਪਿੱਛੋਂ ਜਿਹੜਾ ਜੌਨ ਲਾਰੈਂਸ ਹੈ, ਉਹਨੇ ਚੀਫ ਕਮਿਸ਼ਨਰ ਵਜੋਂ ਰਾਜ ਪ੍ਰਬੰਧ ਦੇ ਵਿੱਚ ਅਨੇਕਾਂ ਸੁਧਾਰ ਕੀਤੇ ਸੀ, ਪਰ ਫਿਰ ਵੀ ਪੰਜਾਬ ਦੇ ਜਿਹੜੇ ਸਰਦਾਰ ਸੀ ਤੇ ਆਮ ਲੋਕ ਸੀ, ਉਹ ਬ੍ਰਿਟਿਸ਼ ਜਿਹੜੀ ਗੌਰਮੈਂਟ ਸੀ ਉਹ ਤੋਂ ਖੁਸ਼ ਨਹੀਂ ਸੀ, ਸੰਤੁਸ਼ਟ ਨਹੀਂ ਸੀ। ਪੰਜਾਬ ਦੇ ਅੰਗਰੇਜ਼ ਅਧਿਕਾਰੀਆਂ ਨੇ ਲਗਭਗ ਪੰਜਾਹ ਹਜ਼ਾਰ ਸੈਨਿਕਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਸੀ ਤੇ ਉਹਨਾਂ ਨੂੰ ਬੇਹਥਿਆਰ ਵੀ ਕਰ ਦਿੱਤਾ ਸੀ। ਨਾ ਕੇਵਲ ਖਾਲਸਾ ਸੈਨਾ ਨੂੰ ਹੀ ਉਹਨਾਂ ਨੇ ਭੰਗ ਕੀਤਾ, ਭੰਗ ਕਰਨ ਦਾ ਮਤਲਬ ਹੁੰਦਾ ਕਿ ਖਤਮ ਕਰ ਦੇਣਾ, ਸਗੋਂ ਪੰਜਾਬ ਦੇ ਆਮ ਲੋਕਾਂ ਨੂੰ ਵੀ ਉਹਨਾਂ ਨੇ ਬੇਹਥਿਆਰ ਕਰ ਦਿੱਤਾ ਸੀ ਕਿ ਕੋਈ ਜਿਹੜੇ ਲੋਕ ਨੇ ਉਹ ਹਥਿਆਰ ਨਹੀਂ ਰੱਖ ਸਕਦੇ। ਕਈ ਸਰਦਾਰਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਵੀ ਜ਼ਬਤ ਕਰ ਲਈਆਂ ਸੀ ਤੇ ਬਾਕੀ ਸਰਦਾਰਾਂ ਦੇ ਉੱਤੇ ਜਿਹੜੀਆਂ ਕਰੜੀਆਂ ਪਾਬੰਦੀਆਂ ਉਹ ਵੀ ਲਗਾਈਆਂ ਗਈਆਂ। ਜੌਨ ਲਾਰੈਂਸ ਨੇ ਜਿਹੜੀ ਜਾਗੀਰਦਾਰੀ ਪ੍ਰਥਾ ਹੈ ਸਮਾਪਤ ਕਰਨ ਦੇ ਉਪਰਾਲੇ ਵਿੱਚ ਜਗੀਰਦਾਰਾਂ ਦੀਆਂ ਜਿਹੜੀਆਂ ਜਗੀਰਾਂ ਸੀ ਉਹ ਖੋਹ ਲਈਆਂ।
ਤਾਂ ਜੋ ਜਿਹੜੀ ਜਗੀਰਦਾਰੀ ਪ੍ਰਥਾ ਉਹਨੂੰ ਖਤਮ ਕੀਤਾ ਜਾ ਸਕੇ। ਜਾਗੀਰਦਾਰੀ ਪ੍ਰਥਾ ਕੀ ਹੁੰਦੀ ਹੈ? ਜਿਵੇਂ ਕਿ ਅਸੀਂ ਕਹਿੰਦੇ ਕਿ ਜਿਹੜੀ ਪ੍ਰਾਪਰਟੀ ਹੈ, ਜੇ ਫਾਦਰ ਦਾਦੇ ਨੇ ਆਪਣੇ ਬੱਚੇ ਨੂੰ ਦਿੱਤੀ ਅਤੇ ਅੱਗੋਂ ਫਾਦਰ ਉਹ ਆਪਣੇ ਬੱਚੇ ਨੂੰ ਦਿੰਦਾ, ਫਿਰ ਅੱਗੋਂ ਮੀਨਸ ਜੌਨ ਲਾਰੈਂਸ ਨੇ ਕੀ ਕੀਤਾ? ਉਹਨੂੰ ਖਤਮ ਕਰਨ ਦੀ, ਸਮਾਪਤ ਕਰਨ ਦੀ ਜਿਹੜੀ ਯੋਜਨਾ ਉਹ ਬਣਾਈ। ਸਾਰੇ ਉੱਚੇ ਸਰਕਾਰੀ ਅਹੁਦਿਆਂ ਦੇ ਉੱਪਰ ਜਿਹੜੇ ਯੂਰਪੀਅਨ ਸੀ, ਉਹਨਾਂ ਨੂੰ ਨਿਯੁਕਤ ਕੀਤਾ ਗਿਆ ਅਤੇ ਹਿੰਦੂਆਂ, ਮੁਸਲਮਾਨਾਂ ਅਤੇ ਸਿੱਖਾਂ ਨੂੰ ਇਸ ਤਰ੍ਹਾਂ ਜਿਹੜੇ ਅਹੁਦੇ ਸੀ ਉਹਨਾਂ ਤੋਂ ਵਾਂਝੇ ਰੱਖਿਆ ਗਿਆ, ਮੀਨਸ ਉਹਨਾਂ ਨੂੰ ਵੱਡੀਆਂ ਨੌਕਰੀਆਂ ਨਹੀਂ ਦਿੱਤੀਆਂ ਗਈਆਂ। ਅੰਗਰੇਜ਼ਾਂ ਦੇ ਰਾਹੀਂ ਪ੍ਰਚਲਿਤ ਕੀਤੀ ਗਈ ਜਿਹੜੀ ਲਗਾਨ ਪ੍ਰਣਾਲੀ ਹੈ, ਉਹਦੇ ਕਾਰਨ ਵੀ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਸੀ ਅਤੇ ਕਿਸਾਨ ਸੀ, ਉਹ ਅਸੰਤੁਸ਼ਟ ਸੀ। ਸਰਕਾਰ ਦਾ ਹਿੱਸਾ ਜਾਂ ਜਿਹੜਾ ਲਗਾਨ ਸੀ, ਉਹ ਜ਼ਮੀਨ ਤੋਂ ਪ੍ਰਾਪਤ ਅਸਲ ਆਮਦਨ ਦਾ ਅੱਧਾ ਭਾਗ ਨਿਸ਼ਚਿਤ ਕੀਤਾ ਗਿਆ ਸੀ। ਮੀਨਜ਼ ਜਿਹੜੀ ਜ਼ਮੀਨ ਤੋਂ ਅਸਲ ਆਮਦਨ ਪ੍ਰਾਪਤ ਹੋ ਰਹੀ ਹੈ, ਉਹਦਾ ਅੱਧਾ ਜਿਹੜਾ ਹਿੱਸਾ ਉਹ ਕਿਹਨੂੰ ਦੇਣਾ ਸੀ? ਸਰਕਾਰ ਨੂੰ। ਜੋ ਕਿ ਕਿਵੇਂ ਦੇਣਾ ਸੀ? ਕਿਸਾਨਾਂ ਜਾਂ ਜ਼ਿਮੀਂਦਾਰਾਂ ਨੇ ਨਕਦੀ ਰੂਪ ਦੇ ਵਿੱਚ ਦੇਣਾ ਹੁੰਦਾ ਸੀ ਉਹਨਾਂ ਨੇ। ਅਤੇ ਲਗਾਨ ਤੋਂ ਇਲਾਵਾ ਉਹਨਾਂ ਨੂੰ ਹੋਰ ਵੀ ਟੈਕਸ ਦੇਣੇ ਪੈਂਦੇ ਸੀ, ਜੋ ਕਿ ਲਗਾਨ ਦੀ ਰਕਮ ਦਾ ਵੀਹ ਪ੍ਰਤੀਸ਼ਤ ਹਿੱਸਾ ਬਣ ਜਾਂਦੇ ਸੀ। ਅਤੇ ਅਜਿਹੇ ਹਾਲਾਤ ਦੇ ਵਿੱਚ ਜਿਹੜੇ ਛੋਟੇ ਜ਼ਿਮੀਂਦਾਰ ਅਤੇ ਕਿਸਾਨ ਸੀ, ਉਹਨਾਂ ਦੀ ਜਿਹੜੀ ਆਰਥਿਕ ਹਾਲਤ ਸੀ ਉਹ ਬਹੁਤ ਖਰਾਬ ਹੋ ਗਈ ਅਤੇ ਉਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਕਿਸਾਨ ਸੀ, ਉਹ ਸ਼ਾਹੂਕਾਰਾਂ ਤੋਂ ਕਰਜ਼ਾ ਲੈ ਕੇ ਆਪਣਾ ਜਿਹੜਾ ਲਗਾਨ ਸੀ ਉਹ ਦਿੰਦੇ ਸੀ ਅਤੇ ਇਸ ਨਾਲ ਉਹ ਕਰਜ਼ਾਈ ਹੋ ਗਏ ਅਤੇ ਬਹੁਤਿਆਂ ਨੂੰ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਵੀ ਗਹਿਣੇ ਰੱਖਣੀਆਂ ਪਈਆਂ। ਪੰਜਾਬ ਦੇ ਵਿੱਚ ਬ੍ਰਿਟਿਸ਼ ਰਾਜ ਸਥਾਪਿਤ ਹੋ ਜਾਣ ਪਿੱਛੋਂ ਈਸਾਈ ਧਰਮ ਦਾ ਜਿਹੜਾ ਪ੍ਰਚਾਰ ਸੀ, ਉਹ ਵੀ ਬਹੁਤ ਜ਼ੋਰ ਸ਼ੋਰ ਦੇ ਨਾਲ ਹੋਣ ਲੱਗਿਆ ਅਤੇ ਪੰਜਾਬ ਦੇ ਅੰਗਰੇਜ਼ ਅਧਿਕਾਰੀ ਸਰਕਾਰੀ ਜਾਂ ਗੈਰ ਸਰਕਾਰੀ ਢੰਗ ਦੇ ਨਾਲ ਈਸਾਈ ਧਰਮ ਦੇ ਪ੍ਰਚਾਰਕਾਂ ਦੀ ਸਹਾਇਤਾ ਕਰਦੇ ਸੀ। ਮੀਨਜ਼ ਪੰਜਾਬ ਦੇ ਵਿੱਚ ਜਿਹੜੇ ਅੰਗਰੇਜ਼ ਅਧਿਕਾਰੀ ਸੀ, ਉਹ ਸਰਕਾਰੀ ਜਾਂ ਗੈਰ ਸਰਕਾਰੀ ਦੋਵੇਂ ਤਰ੍ਹਾਂ ਦੇ ਢੰਗਾਂ ਦੀ ਵਰਤੋਂ ਕਰਦੇ ਸੀ ਅਤੇ ਉਹਨਾਂ ਦੇ ਨਾਲ ਈਸਾਈ ਧਰਮ ਦੇ ਪ੍ਰਚਾਰਕਾਂ ਦੀ ਉਹ ਮਦਦ ਕਰ ਰਹੇ ਸੀ। ਹਿੰਦੂਆਂ, ਮੁਸਲਮਾਨਾਂ ਅਤੇ ਸਿੱਖਾਂ ਨੂੰ ਈਸਾਈ ਬਣਾਉਣ ਦੇ ਜਿਹੜੇ ਯਤਨ ਸੀ, ਉਹ ਕੀਤੇ ਜਾ ਰਹੇ ਸੀ। ਅਤੇ ਇਹਨਾਂ ਸਾਰਿਆਂ ਕਰਕੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਸ਼ੁਰੂ ਹੋਣ ਦੇ ਸਮੇਂ ਪੰਜਾਬ ਦੇ ਲੋਕ ਬ੍ਰਿਟਿਸ਼ ਰਾਜ ਤੋਂ ਅਸੰਤੁਸ਼ਟ ਸੀ, ਮਤਲਬ ਕਿ ਸੈਟਿਸਫਾਈਡ ਨਹੀਂ ਸੀ। ਦਸ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਜਦੋਂ ਮੇਰਠ ਦੇ ਸਿਪਾਹੀਆਂ ਨੇ ਬਗਾਵਤ ਕਰ ਦਿੱਤੀ ਅਤੇ ਅਗਲੇ ਦਿਨ ਦਿੱਲੀ ਵੱਲ ਚਾਲੇ ਪਾਏ, ਤਾਂ ਉਸ ਸਮੇਂ ਦਾ ਗਵਰਨਰ ਜਨਰਲ ਕੈਨਿੰਗ ਡਰ ਗਿਆ ਸੀ ਕਿ ਕਿਤੇ ਜਿਹੜਾ ਵਿਦਰੋਹ ਆ ਪੰਜਾਬ ਦੇ ਵਿੱਚ ਨਾ ਫੈਲ ਜਾਵੇ। ਉਸ ਦੇ ਆਦੇਸ਼ 'ਤੇ ਪੰਜਾਬ ਦੇ ਚੀਫ ਕਮਿਸ਼ਨਰ ਜੌਨ ਲਾਰੈਂਸ ਨੇ ਅਤੇ ਜਿਹੜਾ ਰਾਬਰਟ ਮਾਂਟਗੁਮਰੀ ਸੀ, ਉਹਨੇ ਇਸ ਪ੍ਰਾਂਤ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੇ ਲਈ ਜਿਹੜੀ ਆਪਣੀ ਕਾਰਵਾਈ ਹੈ ਉਹ ਕੀਤੀ ਅਤੇ ਇੱਥੋਂ ਜਿਹੜਾ ਵਿਦਰੋਹ ਸੀ ਫਿਰ ਉਹ ਬਹੁਤਾ ਨਹੀਂ ਉੱਠ ਸਕਿਆ। ਦੂਸਰਾ ਸੀ, ਵਿਦਰੋਹ ਦੇ ਸਮੇਂ ਪੰਜਾਬ ਵਿੱਚ ਸੈਨਿਕ ਸਥਿਤੀ ਕਿਹੋ ਜਿਹੀ ਸੀ?
ਜਦੋਂ ਮੇਰਠ ਦੇ ਵਿੱਚ ਭਾਰਤੀ ਸੈਨਿਕਾਂ ਨੇ ਵਿਦਰੋਹ ਕਰ ਦਿੱਤਾ ਤਾਂ ਉਸ ਸਮੇਂ ਪੰਜਾਬ ਦੇ ਵਿੱਚ ਛੱਤੀ ਹਜ਼ਾਰ ਭਾਰਤੀ ਸੈਨਿਕ ਸੀ। ਛੱਤੀ ਹਜ਼ਾਰ ਭਾਰਤੀ ਸੈਨਿਕ ਭਰਤੀ ਹੋਏ ਹੋਏ ਸੀ ਤੇ ਦਸ ਹਜ਼ਾਰ ਪੰਜ ਸੌ ਯੂਰਪੀ ਸੈਨਿਕ ਸੀ। ਮੀਨਸ ਕਿ ਭਾਰਤੀਆਂ ਦੀ ਜਿਹੜੀ ਸੰਖਿਆ ਸੀ ਉਹ ਜ਼ਿਆਦਾ ਸੀ। ਇਹਨਾਂ ਤੋਂ ਇਲਾਵਾ ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਘੋੜਸਵਾਰ ਤੇ ਪੈਦਲ ਸੈਨਿਕਾਂ ਦੀ ਪੰਜਾਬ ਫਰੰਟੀਅਰ ਫੋਰਸ ਨਾਮੀ ਅਨਿਯਮਿਤ ਸੈਨਾ ਅਤੇ ਲਗਭਗ ਨੌ ਹਜ਼ਾਰ ਘੋੜਸਵਾਰਾਂ ਤੇ ਪੈਦਲ ਸਿਪਾਹੀਆਂ ਦੀ ਸੈਨਿਕ ਪੁਲਿਸ ਵੀ ਸੀ। ਮੀਨਸ ਕਿ ਜਿਹੜੇ ਦੂਸਰੇ ਲੋਕ ਸੀ ਉਹ ਜ਼ਿਆਦਾ ਸੀ ਤੇ ਜਿਹੜੇ ਬ੍ਰਿਟਿਸ਼ ਸੀ ਉਹ ਘੱਟ ਸੀ ਫੌਜ ਦੇ ਵਿੱਚ, ਸੈਨਾ ਦੇ ਵਿੱਚ। ਲਾਹੌਰ, ਗੋਬਿੰਦਗੜ੍ਹ, ਅੰਮ੍ਰਿਤਸਰ ਜਿਹੜੇ ਤੇ ਮੁਲਤਾਨ ਤੇ ਕਿਲ੍ਹਿਆਂ ਦੇ ਵਿੱਚ, ਜਿਹੜੇ ਲਾਹੌਰ, ਗੋਬਿੰਦਗੜ੍ਹ ਤੇ ਮੁਲਤਾਨ ਦੇ ਕਿਲ੍ਹਿਆਂ ਦੇ ਵਿੱਚ ਯੂਰਪੀ ਸੈਨਿਕ ਸਨ, ਪਰੰਤੂ ਫਿਲੌਰ, ਕਾਂਗੜਾ, ਨੂਰਪੁਰ ਅਤੇ ਅਟਕਾ ਜਿਹੜੇ ਕਿਲ੍ਹੇ ਸੀ ਉਹਨਾਂ ਦੇ ਵਿੱਚ ਭਾਰਤੀ ਸੈਨਿਕ ਉਹ ਭਾਰਤੀ ਸੈਨਿਕਾਂ ਦੇ ਅਧਿਕਾਰ ਦੇ ਵਿੱਚ ਸੀ, ਮੀਨਜ਼ ਭਾਰਤੀ ਸੈਨਿਕਾਂ ਦੇ ਅੰਡਰ ਸੀ। ਦਿੱਲੀ ਵਿੱਚ ਵਿਦਰੋਹ ਹੋਣ ਦੇ ਤੁਰੰਤ ਪਿੱਛੋਂ ਪੰਜਾਬ ਸਰਕਾਰ ਨੇ ਕੁਝ ਯੂਰਪੀ ਤੇ ਭਾਰਤੀ ਸੈਨਿਕ ਜਿਹੜੀਆਂ ਟੁਕੜੀਆਂ ਸੀ ਉਹਨਾਂ ਨੂੰ ਦਿੱਲੀ ਵੱਲ ਭੇਜਿਆ। ਇਸ ਤਰ੍ਹਾਂ ਪੰਜਾਬ ਦੇ ਵਿੱਚ ਕੁੱਲ ਤੇਤੀ ਹਜ਼ਾਰ ਭਾਰਤੀ ਸੈਨਿਕ ਤੇ ਲਗਭਗ ਪਝੱਤਰ ਸੌ ਯੂਰਪੀ ਸੈਨਿਕ ਰਹਿ ਗਏ ਸੀ। ਮੇਰਠ ਅਤੇ ਦਿੱਲੀ ਦੇ ਵਿੱਚ ਭਾਰਤੀ ਸੈਨਿਕਾਂ ਦੀ ਜਿਹੜੀ ਬਗਾਵਤ ਦੀ ਖਬਰ ਮਿਲਣ ਤੇ ਜੁਡੀਸ਼ੀਅਲ ਕਮਿਸ਼ਨਰ ਮਾਂਟਗੋਮਰੀ ਨੇ ਬਾਰਾਂ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਉੱਚ ਦਰਜੇ ਦੇ ਸਿਵਲ ਤੇ ਸੈਨਿਕ ਅੰਗਰੇਜ਼ ਅਧਿਕਾਰੀਆਂ ਨਾਲ ਸਲਾਹ ਮਸ਼ਵਰਾ ਕਰਕੇ ਇਹ ਫੈਸਲਾ ਕੀਤਾ ਕਿ ਮੀਆਂ ਮੀਰ ਵਿਖੇ ਭਾਰਤੀ ਸੈਨਿਕਾਂ ਨੂੰ ਨਿਹੱਥੇ ਕਰ ਦਿੱਤਾ ਜਾਵੇ, ਮੀਨਸ ਕਿ ਉਹਨਾਂ ਕੋਲ ਜਿਹੜੇ ਹਥਿਆਰ ਨੇ ਉਹਨਾਂ ਨੂੰ ਖੋਹ ਲਿਆ ਜਾਵੇ। ਅਗਲੇ ਦਿਨ, ਮਤਲਬ ਕਿ ਤੇਰਾਂ ਮਈ ਨੂੰ ਮੀਆਂ ਮੀਰ ਵਿਖੇ ਜਿਹੜੇ ਸੈਨਿਕ ਛਾਉਣੀ ਦੇ ਕਮਾਂਡਰ ਬ੍ਰਿਗੇਡੀਅਰ ਕਾਰਬੇਟ ਦੀ ਸਹਾਇਤਾ ਦੇ ਨਾਲ ਉੱਥੋਂ ਦੇ ਭਾਰਤੀ ਸੈਨਿਕਾਂ ਨੂੰ ਸਵੇਰੇ ਪਰੇਡ ਦੇ ਸਮੇਂ ਬੇਹਥਿਆਰ ਕਰ ਦਿੱਤਾ ਗਿਆ, ਮਤਲਬ ਕਿ ਉਹਨਾਂ ਤੋਂ ਜਿਹੜੇ ਹਥਿਆਰ ਸੀ ਉਹ ਫੜ ਲਏ ਗਏ ਤੇ ਉਹਨਾਂ ਦੇ ਚਾਰੇ ਰੈਜੀਮੈਂਟਾਂ, ਤਿੰਨ ਉਹਨਾਂ ਦੇ ਵਿੱਚ ਪੈਦਲ ਸੈਨਿਕਾਂ ਦੀਆਂ ਸੀ ਤੇ ਇੱਕ ਘੋੜਸਵਾਰਾਂ ਦੀ ਸੀ, ਉਹਨਾਂ ਨੂੰ ਤੋੜ ਦਿੱਤਾ ਗਿਆ, ਮਤਲਬ ਕਿ ਖਤਮ ਕਰ ਦਿੱਤਾ ਗਿਆ ਉਹਨਾਂ ਨੇ ਚਾਰੇ ਰੈਜੀਮੈਂਟਾਂ। ਇਸ ਪਿੱਛੋਂ ਲਾਹੌਰ, ਪਿਸ਼ਾਵਰ, ਮੁਲਤਾਨ, ਰਾਵਲਪਿੰਡੀ, ਜਲੰਧਰ, ਨਵਾਂਸ਼ਹਿਰ, ਅੰਮ੍ਰਿਤਸਰ, ਹੁਸ਼ਿਆਰਪੁਰ ਅਤੇ ਡੇਰਾਜਾਤ ਵਿਖੇ ਭਾਰਤੀ ਸੈਨਿਕਾਂ ਨੂੰ ਵੀ ਨਿਹੱਥੇ ਕਰ ਦਿੱਤਾ ਗਿਆ। ਇਸ ਤਰ੍ਹਾਂ ਅਠਾਰਾਂ ਰੈਜੀਮੈਂਟਾਂ ਦੇ ਕੁੱਲ ਤੇਰਾਂ ਹਜ਼ਾਰ ਭਾਰਤੀ ਸੈਨਿਕਾਂ ਨੂੰ ਬੇਹਥਿਆਰ ਕਰ ਦਿੱਤਾ ਗਿਆ, ਮੀਨਸ ਕਿ ਉਹਨਾਂ ਤੋਂ ਹਥਿਆਰ ਲੈ ਲਏ ਗਏ। ਗੋਬਿੰਦਗੜ੍ਹ, ਫਿਲੌਰ, ਮੁਲਤਾਨ, ਕਾਂਗੜਾ, ਅਟਕ ਆਦਿ ਕਿਲ੍ਹਿਆਂ ਉੱਤੇ ਵੀ ਸਰਕਾਰ ਨੇ ਯੂਰਪੀ ਸੈਨਿਕਾਂ ਰਾਹੀਂ ਪੂਰਾ ਅਧਿਕਾਰ ਕਰ ਲਿਆ, ਕਿਉਂਕਿ ਇੱਥੇ ਪਹਿਲਾਂ ਕਿਹਨਾਂ ਦਾ ਅਧਿਕਾਰ ਸੀ? ਭਾਰਤੀ ਸੈਨਿਕਾਂ ਦਾ। ਪੰਜਾਬ ਵਿੱਚ ਵੱਖ-ਵੱਖ ਸਥਾਨਾਂ ਉੱਤੇ ਭਾਰਤੀ ਸੈਨਿਕਾਂ ਨੇ ਵਿਦਰੋਹ ਕਰ ਦਿੱਤੇ ਤੇ ਕਈ ਸਥਾਨਾਂ ਦੇ ਉੱਤੇ ਉਹਨਾਂ ਨੇ ਅੰਗਰੇਜ਼ ਅਧਿਕਾਰੀਆਂ ਨੂੰ ਮਾਰ ਦਿੱਤਾ। ਕੁਝ ਸਥਾਨਾਂ ਤੇ ਯੂਰਪੀਅਨਾਂ ਉੱਤੇ ਹਮਲਾ ਕਰਕੇ ਉਹਨਾਂ ਦਾ ਜਾਨੀ ਤੇ ਮਾਲੀ ਨੁਕਸਾਨ ਵੀ ਕੀਤਾ। ਜਾਨ ਲਾਰੈਂਸ ਦੇ ਆਦੇਸ਼ ਦੇ ਅਨੁਸਾਰ ਇਹਨਾਂ ਸੈਨਿਕਾਂ ਦੇ ਵਿਰੁੱਧ ਜਿਹੜੀ ਤੁਰੰਤ ਕਾਰਵਾਈ ਕੀਤੀ ਗਈ ਤੇ ਅਨੇਕਾਂ ਸਥਾਨਾਂ ਦੇ ਉੱਤੇ ਜਿਹੜੇ ਹੋਰ ਸੈਨਿਕ ਸੀ ਉਹਨਾਂ ਨੂੰ ਵੀ ਨਿਹੱਥੇ ਕਰ ਦਿੱਤਾ ਗਿਆ, ਤਾਂ ਜੋ ਇਸ ਤਰ੍ਹਾਂ ਦੇ ਜਿਹੜੀ ਹੋਰ ਕਾਰਵਾਈਆਂ ਨੇ ਉਹ ਨਾ ਕਰ ਸਕਣ ਉਹ। ਤੇ ਉਹਨਾਂ ਦੀਆਂ ਸੈਨਿਕ ਟੁਕੜੀਆਂ ਵੀ ਤੋੜ ਦਿੱਤੀਆਂ ਗਈਆਂ। ਕਈ ਜਿਹੜੇ ਵਿਦਰੋਹੀ ਸੈਨਿਕ ਸੀ, ਮੀਨਜ਼ ਜਿਨ੍ਹਾਂ ਨੇ ਵਿਦਰੋਹ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮੌਤ ਦੀ ਸਜ਼ਾ ਵੀ ਦਿੱਤੀ ਗਈ।
ਤੇ ਕਈ ਪੰਜਾਬ ਵਿੱਚੋਂ ਦੌੜ ਕੇ ਦਿੱਲੀ ਦੇ ਵਿਦਰੋਹੀ ਸੈਨਿਕਾਂ ਦੇ ਨਾਲ ਜਾ ਮਿਲੇ। ਹੁਣ ਅਸੀਂ ਗੱਲ ਕਰਾਂਗੇ ਕਿ ਭਾਰਤੀ ਸੈਨਿਕਾਂ ਦੇ ਵਿਦਰੋਹਾਂ ਦਾ ਜਿਹੜਾ ਸੰਖੇਪ ਵੇਰਵਾ, ਉਹਦੇ ਵਿੱਚ ਕੀ ਕੁਝ ਸ਼ਾਮਿਲ ਹੈ। ਹਾਂਜੀ, ਸਭ ਤੋਂ ਪਹਿਲਾਂ ਹੈ ਫਿਰੋਜ਼ਪੁਰ। ਫਿਰੋਜ਼ਪੁਰ ਵਿੱਚ ਚੌਦਾਂ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਪੰਤਾਲੀਵੀਂ ਤੇ ਜਿਹੜੀ ਸਤਵੰਜਾਵੀਂ ਰੈਜੀਮੈਂਟ ਸੀ, ਉਹਨਾਂ ਨੇ ਵਿਦਰੋਹ ਕੀਤਾ। ਕਿੱਥੇ ਕੀਤਾ? ਫਿਰੋਜ਼ਪੁਰ ਦੇ ਵਿੱਚ। ਬ੍ਰਿਗੇਡੀਅਰ ਪੀ ਇਨ ਨੇ ਉਹਨਾਂ ਵਿਰੁੱਧ ਤੁਰੰਤ ਕਾਰਵਾਈ ਕੀਤੀ ਤੇ ਕਾਫੀ ਜਿਹੜੇ ਸੈਨਿਕ ਸੀ, ਉਹਨਾਂ ਤੋਂ ਹਥਿਆਰ ਵੀ ਉਹਨਾਂ ਨੇ ਖੋਹ ਲਏ ਤੇ ਉਹਨਾਂ ਦਾ ਜਿਹੜਾ ਅਸਲਾ ਖਾਨਾ ਸੀ, ਉਹ ਵੀ ਤਬਾਹ ਕਰ ਦਿੱਤਾ। ਅਸਲਾ ਖਾਨਾ ਮੀਨਜ਼ ਜਿੱਥੇ ਅਸਲਾ, ਹਥਿਆਰ ਵਗੈਰਾ ਰੱਖੇ ਹੁੰਦੇ ਆ। ਤੇ ਵਿਦਰੋਹੀ ਸੈਨਿਕਾਂ ਦਾ ਪਿੱਛਾ ਕੀਤਾ ਤੇ ਉਹਨਾਂ ਵਿੱਚ ਕਈ ਪਟਿਆਲਾ ਰਾਜ ਦੇ ਵਿੱਚ ਦੌੜ ਗਏ ਇਹਨਾਂ ਦੇ ਵਿੱਚੋਂ ਜਿਨ੍ਹਾਂ ਨੇ ਪਿੱਛਾ ਕੀਤਾ ਸੀ, ਤੇ ਉੱਥੇ ਉਹ ਗ੍ਰਿਫਤਾਰ ਕਰ ਲਏ ਗਏ ਤੇ ਬਾਕੀ ਦਿੱਲੀ ਵੱਲ ਦੌੜ ਗਏ ਤੇ ਉੱਥੇ ਉਹ ਉਹਨਾਂ ਦੇ ਨਾਲ ਜਾ ਮਿਲੇ ਜਿੱਥੇ ਕਿ ਹੋਰ ਵਿਦਰੋਹੀ ਸੀ। ਦੂਸਰਾ ਹਾਂਸੀ। ਪੰਦਰਾਂ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਹਾਂਸੀ ਵਿਖੇ ਭਾਰਤੀ ਸੈਨਿਕਾਂ ਨੇ ਬਗਾਵਤ ਕਰ ਦਿੱਤੀ ਤੇ ਦਿੱਲੀ ਵੱਲ ਚੱਲ ਪਏ। ਕੁਝ ਦਿਨਾਂ ਦੇ ਪਿੱਛੋਂ ਉੱਥੋਂ ਦੇ ਜਿਹੜੇ ਬਾਕੀ ਭਾਰਤੀ ਸੈਨਿਕ ਸੀ, ਉਹਨਾਂ ਨੇ ਵੀ ਵਿਦਰੋਹ ਕਰ ਦਿੱਤਾ ਤੇ ਉਹਨਾਂ ਦੇ ਵਿੱਚ ਕਈ ਜਿਹੜੇ ਯੂਰਪੀਅਨ ਮਰਦ ਤੇ ਔਰਤਾਂ ਤੇ ਬੱਚਿਆਂ ਨੂੰ ਉਹਨਾਂ ਨੇ ਕਤਲ ਕਰ ਦਿੱਤਾ ਤੇ ਹਾਂਸੀ ਸ਼ਹਿਰ ਦੇ ਵਿੱਚ ਲੁੱਟਮਾਰ ਮਚਾ ਦਿੱਤੀ ਤੇ ਸਤਾਈ ਮਈ ਨੂੰ ਉਹਨਾਂ ਨੇ ਹਿਸਾਰ ਦੇ ਕਿਲ੍ਹੇ ਉੱਤੇ ਹੱਲਾ ਬੋਲ ਦਿੱਤਾ ਤੇ ਉੱਥੋਂ ਦਾ ਜਿਹੜਾ ਡਿਪਟੀ ਕਮਿਸ਼ਨਰ ਸੀ ਤੇ ਬਾਰਾਂ ਹੋਰ ਜਿਹੜੇ ਯੂਰਪੀਅਨ ਸੀ, ਉਹਨਾਂ ਨੂੰ ਮਾਰ ਦਿੱਤਾ ਗਿਆ। ਮੀਨਸ ਹਾਂਸੀ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ, ਉਹ ਮਾਰਨ ਤੇ ਲੁੱਟਣ ਖੋਹਣ ਤੱਕ ਪਹੁੰਚ ਗਈਆਂ ਸੀ। ਯੂਤੋਗ ਤੇ ਕਸੌਲੀ। ਪੰਦਰਾਂ ਤੇ ਸੋਲਾਂ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਯੂਤੋਗ ਤੇ ਕਸੌਲੀ ਦੇ ਭਾਰਤੀ ਸੈਨਿਕ ਬਾਗੀ ਹੋ ਗਏ ਤੇ ਕਸੌਲੀ ਵਿਖੇ ਸੈਨਿਕਾਂ ਨੇ ਖਜ਼ਾਨਾ ਵੀ ਲੁੱਟ ਲਿਆ ਤੇ ਯੂਤੋਗ ਵੱਲ ਚੜ੍ਹਾਈ ਕਰ ਦਿੱਤੀ ਤੇ ਰਸਤੇ ਵਿੱਚ ਉਹਨਾਂ ਨੇ ਕੁਝ ਯੂਰਪੀਅਨਾਂ ਨੂੰ ਲੁੱਟ ਲਿਆ, ਪਰ ਯੂਤੋਗ ਪਹੁੰਚਣ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਅੱਗੇ ਹੈ ਪਿਸ਼ਾਵਰ ਤੇ ਹੋਤੀ ਮਰਦਾਨ। ਇੱਕੀ ਬਾਈ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਬੇਹਥਿਆਰ ਕੀਤੇ ਜਾਣ ਤੇ ਇਕਵੰਜਾਵੀਂ ਤੇ ਪਚਵੰਜਾਵੀਂ ਤੇ ਚੌਵੀਵੀਂ ਜਿਹੜੀ ਰੈਜੀਮੈਂਟ ਸੀ, ਇਹਨਾਂ ਦੇ ਭਾਰਤੀ ਸੈਨਿਕਾਂ ਨੇ ਬਗਾਵਤ ਕਰ ਦਿੱਤੀ, ਪਰੰਤੂ ਉਹਨਾਂ ਨੂੰ ਨੌਸ਼ਹਿਰਾ ਵਿਖੇ ਉਹਨਾਂ ਨੂੰ ਨੌਸ਼ਹਿਰਾ ਵਿਖੇ ਹੀ ਗ੍ਰਿਫਤਾਰ ਕਰ ਲਿਆ ਗਿਆ। ਪਚਵੰਜਵੀਂ ਰੈਜੀਮੈਂਟ ਦੇ ਬਹੁਤ ਸਾਰੇ ਵਿਦਰੋਹੀ ਸੈਨਿਕਾਂ ਨੇ ਹੋਤੀ ਮਰਦਾਨ ਤੋਂ ਸਵਾਤ ਵੱਲ ਜਾਣ ਦਾ ਯਤਨ ਕੀਤਾ, ਪਰ ਜਿਹੜਾ ਕਰਨਲ ਨਿਕਸਨ ਸੀ, ਉਹਨਾਂ ਦੀ ਅਗਵਾਈ ਦੇ ਹੇਠ ਯੂਰਪੀ ਸੈਨਿਕਾਂ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਲਗਭਗ ਜਿਹੜੇ ਸੌ ਸੈਨਿਕ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਤਿੰਨ ਸੌ ਤੋਂ ਚਾਰ ਸੌ ਸੀ ਜਿਹੜੇ ਫੱਟੜ ਹੋ ਗਏ ਤੇ ਇੱਕ ਸੌ ਵੀਹ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਉਸ ਤੋਂ ਬਾਅਦ ਬਾਕੀ ਬਚੇ, ਉਹ ਸਵਾਤ ਪਹੁੰਚਣ ਦੇ ਵਿੱਚ ਸਫਲ ਹੋ ਗਏ ਸੀ। ਅੱਗੇ ਜਲੰਧਰ ਤੇ ਫਿਲੌਰ। ਫਿਰ ਸੱਤ ਜੂਨ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਜਲੰਧਰ ਵਿੱਚ ਛੱਤੀਵੀਂ ਤੇ ਜਿਹੜੀ ਇਕਾਹਠਵੀਂ ਰੈਜੀਮੈਂਟ ਦੇ ਭਾਰਤੀ ਸੈਨਿਕ ਸੀ, ਉਹਨਾਂ ਨੇ ਵੀ ਵਿਦਰੋਹ ਕਰ ਦਿੱਤਾ ਤੇ ਉਹਨਾਂ ਨੇ ਇਹਨਾਂ ਰੈਜੀਮੈਂਟਾਂ ਦੇ ਕਈ ਯੂਰਪੀ ਅਧਿਕਾਰੀਆਂ ਨੂੰ ਫੱਟੜ ਕਰ ਦਿੱਤਾ। ਜਿਹੜੀਆਂ ਇਹ ਰੈਜੀਮੈਂਟ ਦੇ ਵਿੱਚ ਯੂਰਪੀ ਅਧਿਕਾਰੀ ਸੀ, ਉਹਨਾਂ ਨੂੰ ਫੱਟੜ ਕਰ ਦਿੱਤਾ, ਜ਼ਖਮੀ ਕਰ ਦਿੱਤਾ ਤੇ ਕਈਆਂ ਦੇ ਘਰਾਂ ਨੂੰ ਵੀ ਅੱਗ ਲਗਾ ਦਿੱਤੀ। ਜਲੰਧਰ ਤੋਂ ਵਿਦਰੋਹੀ ਸੈਨਿਕਾਂ ਨੇ ਦਿੱਲੀ ਵੱਲ ਕੂਚ ਕੀਤਾ ਤੇ ਜਦੋਂ ਉਹ ਫਿਲੌਰ ਪੁੱਜੇ ਤਾਂ ਉੱਥੋਂ ਦੀ ਜਿਹੜੀ ਤੀਜੀ ਰੈਜੀਮੈਂਟ ਸੀ, ਉਹਦੇ ਭਾਰਤੀ ਸੈਨਿਕ ਉਹਨਾਂ ਦੇ ਨਾਲ ਵਿਦਰੋਹ ਦੇ ਵਿੱਚ ਸ਼ਾਮਿਲ ਹੋ ਗਏ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਰਿਕੈਟਸ ਦੇ ਉਹਨਾਂ ਨੂੰ ਰੋਕਣ ਦੇ ਜਿਹੜੇ ਯਤਨਾਂ ਦੇ ਬਾਵਜੂਦ ਵੀ ਉਹ ਸਤਲੁਜ ਪਾਰ ਕਰਨ ਦੇ ਵਿੱਚ ਸਫਲ ਹੋ ਗਏ। ਲੁਧਿਆਣਾ ਪਹੁੰਚ ਕੇ ਉਹਨਾਂ ਸਰਕਾਰੀ ਅਧਿਕਾਰੀਆਂ ਦੇ ਘਰਾਂ ਉੱਤੇ ਹਮਲੇ ਵੀ ਕੀਤੇ, ਕੈਦੀਆਂ ਨੂੰ ਰਿਹਾਅ ਕਰਵਾਇਆ ਤੇ ਫਿਰ ਦਿੱਲੀ ਵੱਲ ਉਹ ਚੱਲ ਪਏ। ਨਾਭਾ ਦੇ ਸੈਨਿਕਾਂ ਨੇ ਲੁਧਿਆਣਾ ਦੀ ਰੱਖਿਆ ਕਰਨ ਦੇ ਵਿੱਚ ਡਿਪਟੀ ਕਮਿਸ਼ਨਰ ਦੀ ਬਹੁਤ ਜਿਹੜੀ ਸਹਾਇਤਾ ਉਹ ਕੀਤੀ ਸੀ। ਅੱਗੇ ਆ ਗਿਆ ਜੀ ਸਿਆਲਕੋਟ। ਸਿਆਲਕੋਟ ਵਿਖੇ ਜਿਹੜੇ ਭਾਰਤੀ ਸੈਨਿਕ ਸੀ, ਉਹਨਾਂ ਨੇ ਨੌਂ ਜੁਲਾਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਬਗਾਵਤ ਕਰ ਦਿੱਤੀ ਸੀ ਤੇ ਉਹਨਾਂ ਨੇ ਕਈ ਯੂਰਪੀਅਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਜੇਲ੍ਹ ਦੇ ਦਰਵਾਜ਼ੇ ਖੋਲ੍ਹ ਕੇ ਜਿਹੜੇ ਤਿੰਨ ਸੌ ਕੈਦੀ ਸੀ, ਉਹਨਾਂ ਨੂੰ ਵੀ ਰਿਹਾਅ ਕਰਵਾ ਲਿਆ ਤੇ ਉਹਨਾਂ ਨੇ ਜਿਹੜੀਆਂ ਸਰਕਾਰੀ ਇਮਾਰਤਾਂ ਸੀ, ਉਹਨਾਂ ਨੂੰ ਵੀ ਅੱਗ ਲਗਾਤੀ। ਸਿਆਲਕੋਟ ਦੇ ਲੋਕ ਵੀ ਉਹਨਾਂ ਦੇ ਨਾਲ ਰਲ ਗਏ ਤੇ ਸ਼ਹਿਰ ਦੇ ਵਿੱਚ ਲੁੱਟਮਾਰ ਕਰਨ ਦੇ ਪਿੱਛੋਂ ਜਿਹੜੇ ਵਿਦਰੋਹੀ ਸੀ, ਉਹਨਾਂ ਨੇ ਗੁਰਦਾਸਪੁਰ ਵੱਲ ਨੂੰ ਚਾਲੇ ਪਾ ਦਿੱਤੇ ਤੇ ਉਹਨਾਂ ਵਿੱਚੋਂ ਕੁਝ ਜੰਮੂ ਵੱਲ ਚਲੇ ਗਏ ਤੇ ਰਸਤੇ ਵਿੱਚ ਬ੍ਰਿਗੇਡੀਅਰ ਨਿਕਲਸਨ ਦੀ ਜਿਹੜੀ ਅਗਵਾਈ ਆ, ਉਹਦੇ ਹੇਠਾਂ ਯੂਰਪੀ ਸੈਨਿਕਾਂ ਨੇ ਉਹਨਾਂ ਨੂੰ ਰੋਕ ਲਿਆ ਤੇ ਵਿਦਰੋਹੀ ਸੀ ਜਿਹੜੇ ਬਹਾਦਰੀ ਦੇ ਨਾਲ ਲੜੇ, ਉਹਨਾਂ ਦੇ ਵਿੱਚੋਂ ਇੱਕ ਸੌ ਚੁਤਾਲੀ ਸੈਨਿਕ ਮਾਰੇ ਗਏ ਤੇ ਇੱਕ ਸੌ ਅੱਠ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਤੇ ਜਿਹੜੇ ਇੱਕ ਸੌ ਅਠੱਤੀ ਸੈਨਿਕ ਸੀ, ਉਹਨਾਂ ਨੂੰ ਕੈਦੀ ਬਣਾ ਲਿਆ ਗਿਆ। ਅੱਗੇ ਹੈ ਜੀ ਲਾਹੌਰ। ਲਾਹੌਰ ਵਿੱਚ ਵੀ ਨਿਹੱਥੇ ਕੀਤੇ ਭਾਰਤੀ ਸੈਨਿਕ ਬੇਚੈਨ ਸੀ, ਕਿਉਂਕਿ ਉਹਨਾਂ ਤੋਂ ਪਹਿਲਾਂ ਹੀ ਜਿਹੜੇ ਹਥਿਆਰ ਸੀ ਉਹ ਖੋਹ ਲਏ ਗਏ ਸੀ ਤੇ ਤੀਹ ਜੁਲਾਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਛੱਬੀਵੀਂ ਜਿਹੜੀ ਪਿਆਦਾ ਰੈਜੀਮੈਂਟ ਦੇ, ਪਿਆਦਾ ਹੁੰਦੀ ਹੈ ਜਿਹਦੇ ਵਿੱਚ ਪੈਦਲ ਜਿਹੜੇ ਅਧਿਕਾਰੀ ਹੁੰਦੇ ਨੇ, ਸੈਨਿਕ ਹੁੰਦੇ ਨੇ, ਉਹਨਾਂ ਨੇ ਵੀ ਵਿਦਰੋਹ ਕਰ ਦਿੱਤਾ ਤੇ ਉਹਨਾਂ ਨੇ ਅੰਗਰੇਜ਼ ਅਧਿਕਾਰੀਆਂ ਉੱਤੇ ਹਮਲੇ ਕਰ ਦਿੱਤੇ। ਫਿਰ ਰਾਵੀ ਨਦੀ ਦੇ ਨਾਲ ਨਾਲ ਉਹ ਉੱਤਰ ਵੱਲ ਨੂੰ ਵਧੇ ਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਐਫ ਜਿਹੜਾ ਕੂਪਰ ਸੀ, ਉਹਦੀ ਅਗਵਾਈ ਦੇ ਹੇਠਾਂ ਯੂਰਪੀ ਸੈਨਾ ਨੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। ਜਿਹੜੇ ਪੰਜਾਹ ਦੇ ਲਗਭਗ ਸੈਨਿਕ ਸੀ, ਭਾਰਤੀ ਸੈਨਿਕ ਸੀ, ਉਹ ਜਾਂ ਤਾਂ ਨਦੀ ਦੇ ਵਿੱਚ ਡੁੱਬ ਗਏ ਤੇ ਜਾਂ ਉਹ ਗੋਲੀਆਂ ਦੇ ਨਾਲ ਮਾਰੇ ਗਏ ਤੇ ਜਿਹੜੇ ਦੋ ਸੌ ਬਿਆਸੀ ਭਾਰਤੀ ਸੈਨਿਕ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਅਗਸਤ ਨੂੰ ਉਹਨਾਂ ਨੂੰ ਅਜਨਾਲਾ ਦੇ ਥਾਣੇ ਦੇ ਵਿੱਚ ਲਿਆਂਦਾ ਗਿਆ ਤੇ ਇਹਨਾਂ ਦੇ ਵਿੱਚੋਂ ਜਿਹੜੇ ਦੋ ਸੌ ਸੈਂਤੀ ਵਿਅਕਤੀ ਸੀ, ਉਹਨਾਂ ਨੂੰ ਕੂਪਰ ਦੇ ਹੁਕਮ ਦੇ ਅਨੁਸਾਰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਤੇ ਬਾਕੀ ਜਿਹੜੇ ਪੰਤਾਲੀ ਵਿਅਕਤੀ ਸੀ, ਉਹਨਾਂ ਦੀ ਕਮਰੇ ਦੇ ਵਿੱਚ ਦਮ ਘੁੱਟਣ ਦੇ ਨਾਲ ਮੌਤ ਹੋ ਗਈ, ਕਿਉਂਕਿ ਪਹਿਲਾਂ ਇਹ ਹੁੰਦਾ ਸੀ ਕਿ ਛੋਟੇ-ਛੋਟੇ ਕਮਰਿਆਂ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਬੰਦ ਕਰ ਦਿੱਤਾ ਜਾਂਦਾ ਸੀ ਤੇ ਉੱਥੇ ਦਮ ਘੁੱਟਣ ਦੇ ਨਾਲ ਉਹਨਾਂ ਦੀ ਜਿਹੜੀ ਮੌਤ ਹੈ ਉਹ ਹੋ ਜਾਂਦੀ ਸੀ। ਮੀਨਸ ਕਿ ਅਸੀਂ ਇਹ ਕਹਿ ਸਕਦੇ ਕਿ ਅੰਗਰੇਜ਼ਾਂ ਨੇ ਭਾਰਤੀਆਂ ਦੇ ਉੱਪਰ ਜਿਹੜੇ ਅਣਮਨੁੱਖੀ ਤਸ਼ੱਦਦ ਕੀਤੇ ਸੀ। ਹੁਣ ਤੀਸਰਾ ਪੁਆਇੰਟ ਅਸੀਂ ਇਹਦੇ ਵਿੱਚ ਡਿਸਕਸ ਕਰਾਂਗੇ ਕਿ ਸਿੱਖ ਸੈਨਿਕਾਂ ਦਾ ਵਿਦਰੋਹ ਵਿੱਚ ਸ਼ਾਮਿਲ ਹੋਣਾ। ਹੁਣ ਅਸੀਂ ਪਹਿਲਾਂ ਵੀ ਇਹ ਸੁਣਿਆ ਸੀ, ਪੜ੍ਹਿਆ ਸੀ ਕਿ ਜਿਹੜੇ ਪੰਜਾਬ ਦੇ ਲੋਕ ਸੀ ਜਾਂ ਸਿੱਖ ਸੈਨਿਕ ਸੀ, ਉਹਨਾਂ ਨੇ ਭਾਗ ਨਹੀਂ ਲਿਆ।
ਇਹ ਵੀ ਕਿਹਾ ਜਾਂਦਾ ਕਿ ਜਿਹੜੇ ਸਿੱਖ ਸੈਨਿਕ ਸੀ, ਉਹਨਾਂ ਨੇ ਬ੍ਰਿਟਿਸ਼ ਸਰਕਾਰ ਦੀ ਹੈਲਪ ਕੀਤੀ, ਪਰ ਇਹ ਜਿਹੜਾ ਕਥਨ ਹੈ, ਸਟੇਟਮੈਂਟ, ਉਹ ਸਹੀ ਨਹੀਂ। ਆਪਣੀ ਘੱਟ ਗਿਣਤੀ ਵਿੱਚ ਹੁੰਦੇ ਹੋਏ ਵੀ ਜਿਹੜੇ ਸਿੱਖ ਸੈਨਿਕ ਸੀ, ਉਹਨਾਂ ਨੇ ਕਈ ਸਥਾਨਾਂ ਦੇ ਉੱਪਰ ਵਿਦਰੋਹ ਦੇ ਵਿੱਚ ਹਿੱਸਾ ਲਿਆ। ਪੰਜ ਜੂਨ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਸਿੱਖਾਂ ਦੀ ਜਿਹੜੀ ਲੁਧਿਆਣਾ ਰੈਜੀਮੈਂਟ ਸੀ, ਉਹਨੇ ਬਨਾ ਉਹ ਬਨਾਰਸ ਦੇ ਵਿੱਚ ਸੀ ਅਤੇ ਉੱਥੇ ਬਗਾਵਤ ਉਹਨਾਂ ਨੇ ਕੀਤੀ ਅਤੇ ਇਹਨਾਂ ਦੇ ਵਿੱਚੋਂ ਕੋਈ ਸਿੱਖ ਸੈਨਿਕ ਦਿੱਲੀ ਵਿੱਚ ਜਾ ਕੇ, ਜਿਹੜੇ ਬਹੁਤ ਸਾਰੇ ਸਿੱਖ ਸੈਨਿਕ ਸੀ ਉਹ ਬਗਾਵਤੀ ਸੀ, ਜਿਹੜੇ ਵਿਦਰੋਹੀ ਸੀ, ਉਹਨਾਂ ਦੇ ਨਾਲ ਮਿਲ ਗਏ ਅਤੇ ਤੇਈਵੀਂ ਰੈਜੀਮੈਂਟ ਦੇ ਨੱਬੇ ਸਿੱਖ ਸੈਨਿਕਾਂ ਨੇ ਮਹਾਊ ਵਿਖੇ ਜਿਹੜਾ ਵਿਦਰੋਹ ਸੀ ਉਹ ਕੀਤਾ ਅਤੇ ਉਹਨਾਂ ਨੂੰ ਆਗਰਾ ਵਿਖੇ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੇ ਯੂਰਪੀ ਅਧਿਕਾਰੀਆਂ ਦੇ ਹੁਕਮ ਮੰਨਣ ਦੀ ਸਹੁੰ ਖਾਧੀ, ਪਰੰਤੂ ਚਾਰ ਜੁਲਾਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਫਿਰ ਉਹ ਜੇਲ੍ਹ ਵਿੱਚੋਂ ਭੱਜ ਕੇ ਬਾਗੀ ਹੋ ਗਏ। ਜਦੋਂ ਇਲਾਹਾਬਾਦ ਦੇ ਸਿੱਖ ਸੈਨਿਕਾਂ ਨੂੰ ਬਨਾਰਸ ਦੇ ਸਿੱਖ ਸੈਨਿਕਾਂ ਦੇ ਵਿਦਰੋਹ ਦੀ ਖਬਰ ਮਿਲੀ, ਤਾਂ ਉਹਨਾਂ ਨੇ ਵੀ ਬਗਾਵਤ ਕਰਨ ਦੀ, ਵਿਦਰੋਹ ਕਰਨ ਦੀ ਯੋਜਨਾ ਬਣਾਈ, ਪਰ ਉਹ ਸਫਲ ਨਹੀਂ ਹੋ ਸਕੇ ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਘੇਰਾ ਪਾ ਲਿਆ ਗਿਆ ਅਤੇ ਉਹਨਾਂ ਨੂੰ ਵਿਦਰੋਹ ਦੇ ਵਿੱਚ ਸ਼ਾਮਿਲ ਨਾ ਹੋਣ ਦੀ ਜਿਹੜੀ ਸਹੁੰ ਹੈ ਉਹ ਖਵਾਈ ਗਈ। ਝਾਂਸੀ ਦੀ ਤੇਈਵੀਂ ਪਿਆਦਾ ਰੈਜੀਮੈਂਟ, ਜਿਸ ਵਿੱਚ ਕਾਫੀ ਗਿਣਤੀ ਦੇ ਵਿੱਚ ਸਿੱਖ ਸੈਨਿਕ ਸੀ, ਉਹਨਾਂ ਨੇ ਵੀ ਜੂਨ ਅਠਾਰਾਂ ਸੌ ਅਠਵੰਜਾ ਈਸਵੀ ਦੇ ਵਿੱਚ ਵਿਦਰੋਹ ਕਰ ਦਿੱਤਾ। ਬਾਅਦ ਵਿੱਚ ਇਸ ਰੈਜੀਮੈਂਟ ਦੇ ਇੱਕੀ ਵਿਦਰੋਹੀ ਸੈਨਿਕਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਫਾਂਸੀ ਸੀ ਉਹ ਦੇ ਦਿੱਤੀ ਗਈ। ਅੱਗੇ ਸਿੱਖ ਸ਼ਾਸਕਾਂ ਦੀ ਅੰਗਰੇਜ਼ਾਂ ਨੂੰ ਸਹਾਇਤਾ। ਅਠਾਰਾਂ ਸੌ ਸਤਵੰਜਾ ਅਠਵੰਜਾ ਈਸਵੀ ਦੇ ਵਿਦਰੋਹ ਦੇ ਦੌਰਾਨ ਪੰਜਾਬ ਦੇ ਸਿੱਖ ਸ਼ਾਸਕਾਂ ਨੇ ਅੰਗਰੇਜ਼ਾਂ ਦੀ ਜਿਹੜੀ ਸਹਾਇਤਾ ਉਹ ਵੀ ਕੀਤੀ ਸੀ। ਭਾਰਤ ਦੇ ਕਿਸੇ ਵੀ ਹੋਰ ਰਾਜੇ ਨੇ ਅਠਾਰਾਂ ਸੌ ਸਤਵੰਜਾ ਅਠਵੰਜਾ ਈਸਵੀ ਦੇ ਵਿਦਰੋਹ ਦੇ ਦੌਰਾਨ ਬ੍ਰਿਟਿਸ਼ ਸਰਕਾਰ ਪ੍ਰਤੀ ਪਟਿਆਲਾ ਦੇ ਮਹਾਰਾਜਾ ਨਰਿੰਦਰ ਸਿੰਘ ਤੋਂ ਵੱਧ ਕੇ ਮਹੱਤਵਪੂਰਨ ਸੇਵਾ ਨਹੀਂ ਕੀਤੀ ਅਤੇ ਨਾ ਹੀ ਉਸ ਤੋਂ ਜਿਹੜੀ ਵਧੇਰੇ ਵਫਾਦਾਰੀ ਉਹ ਦਿਖਾਈ। ਅੰਗਰੇਜ਼ ਅਧਿਕਾਰੀਆਂ ਦੇ ਆਦੇਸ਼ ਦੇ ਅਨੁਸਾਰ ਉਸਨੇ ਸਤਲੁਜ ਅਤੇ ਜਮਨਾ ਦੇ ਵਿਚਾਲੇ ਦੇ ਪ੍ਰਦੇਸ਼ਾਂ ਦੀ ਰੱਖਿਆ ਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਆਪਣੇ ਸਿਰ ਲੈ ਲਈ। ਉਸਨੇ ਬ੍ਰਿਟਿਸ਼ ਸਰਕਾਰ ਦੀ ਸਹਾਇਤਾ ਦੇ ਲਈ ਵੱਖ-ਵੱਖ ਸਥਾਨਾਂ 'ਤੇ ਵਿਦਰੋਹ ਨੂੰ ਦਬਾਉਣ ਦੇ ਲਈ ਇੱਕੀ ਸੌ ਛਪੰਜਾ ਘੋੜਸਵਾਰ ਅਤੇ ਅਠਾਈ ਸੌ ਛਿਆਲੀ ਪੈਦਲ ਸੈਨਿਕ ਅਤੇ ਅੱਠ ਜਿਹੜੀਆਂ ਤੋਪਾਂ ਸੀ ਉਹ ਵੀ ਭੇਜੀਆਂ। ਮਹਾਰਾਜੇ ਦੇ ਰਾਹੀਂ ਦਿੱਤੀ ਗਈ ਸਹਾਇਤਾ ਅੰਗਰੇਜ਼ਾਂ ਦੇ ਲਈ ਅੰਗਰੇਜ਼ ਸੈਨਿਕਾਂ ਦੇ ਇੱਕ ਬ੍ਰਿਗੇਡ ਦੇ ਸਮਾਨ ਸੀ। ਜੀਂਦ ਦੇ ਰਾਜਾ ਸਰੂਪ ਸਿੰਘ ਨੇ ਸੈਨਾ ਸਹਿਤ ਆਪ ਥਾਨੇਸਰ, ਕਰਨਾਲ, ਪਾਣੀਪਤ, ਝਾਂ ਦਿੱਲੀ ਆਦਿ ਜਾ ਕੇ ਵਿਦਰੋਹੀਆਂ ਵਿਰੁੱਧ ਅੰਗਰੇਜ਼ਾਂ ਦੀ ਸਹਾਇਤਾ ਕੀਤੀ। ਮੀਨਜ਼ ਬਹੁਤ ਸਾਰੇ ਰਾਜੇ ਇਸ ਤਰ੍ਹਾਂ ਦੇ ਹੈਗੇ ਸੀ ਜਿਨ੍ਹਾਂ ਨੇ ਜਿਹੜੇ ਕਿ ਭਾਰਤੀਆਂ ਦੇ ਵਿਰੁੱਧ ਗਏ ਜਾਂ ਇਹ ਕਹਿ ਲਓ ਕਿ ਵਿਦਰੋਹ ਕਰਨ ਵਾਲਿਆਂ ਦੇ ਵਿਰੁੱਧ ਗਏ ਅਤੇ ਉਹਨਾਂ ਨੇ ਅੰਗਰੇਜ਼ਾਂ ਦੀ ਸਹਾਇਤਾ ਕੀਤੀ ਸੀ। ਅਤੇ ਰਾਜਾ ਸਰੂਪ ਸਿੰਘ ਨੇ ਹਾਂਸੀ, ਝੱਜਰ, ਰੋਹਤਕ ਅਤੇ ਗੋਹਾਨਾ ਵਿਖੇ ਵਿਦਰੋਹ ਦਬਾਉਣ ਲਈ ਅੰਗਰੇਜ਼ਾਂ ਦੀ ਮਦਦ ਵਾਸਤੇ ਜਿਹੜੇ ਸੈਨਿਕ ਸੀ ਉਹ ਭੇਜੇ ਸੀ। ਅਤੇ ਨਾਭੇ ਦਾ ਜਿਹੜਾ ਰਾਜਾ ਭਰਪੂਰ ਸਿੰਘ ਸੀ, ਉਹਨੇ ਲੁਧਿਆਣਾ ਸ਼ਹਿਰ ਅਤੇ ਲੁਧਿਆਣਾ ਤੋਂ ਨਾਭਾ ਅਤੇ ਅੰਬਾਲਾ ਦੀਆਂ ਸੜਕਾਂ ਦੀ ਰੱਖਿਆ ਕਰਨ ਦੇ ਲਈ ਜਿਹੜੇ ਅੰਗਰੇਜ਼ ਸੀ ਉਹਨਾਂ ਦੀ ਬਹੁਤ ਸਹਾਇਤਾ ਕੀਤੀ ਸੀ। ਮੁੱਖ ਰੂਪ ਦੇ ਵਿੱਚ ਇਹਨਾਂ ਤਿੰਨਾਂ ਫੂਲਕੀਆਂ ਸ਼ਾਸਕਾਂ ਦੀ ਬ੍ਰਿਟਿਸ਼ ਸਰਕਾਰ ਦੇ ਪ੍ਰਤੀ ਜਿਹੜੀ ਵਫਾਦਾਰੀ ਹੈ ਅਤੇ ਮਹੱਤਵਪੂਰਨ ਸੇਵਾਵਾਂ ਕਾਰਨ ਹੀ ਪੰਜਾਬ ਦਾ ਜਿਹੜਾ ਪ੍ਰਾਂਤ ਸੀ ਉਹ ਭਿਆਨਕ ਵਿਦਰੋਹ ਤੋਂ ਸੁਰੱਖਿਅਤ ਰਹਿ ਸਕਿਆ। ਮੀਨਸ ਕਿ ਇੱਥੇ ਜਿਹੜਾ ਵਿਦਰੋਹ ਹੈ ਇਹਨਾਂ ਕਾਰਨਾਂ ਕਰਕੇ ਹੀ ਨਹੀਂ ਫੈਲ ਸਕਿਆ, ਕਿਉਂਕਿ ਜਿਹੜੇ ਰਾਜੇ ਸੀ ਉਹੀ ਅੰਗਰੇਜ਼ਾਂ ਦੇ ਨਾਲ ਉਹਨਾਂ ਦੀ ਸਹਾਇਤਾ ਕਰ ਰਹੇ ਸੀ। ਕਪੂਰਥਲਾ ਦੇ ਰਾਜਾ ਰਣਧੀਰ ਸਿੰਘ ਨੇ ਜਲੰਧਰ ਅਤੇ ਹੁਸ਼ਿਆਰ ਹੁਸ਼ਿਆਰਪੁਰ ਦੀ ਰੱਖਿਆ ਦੇ ਵਿੱਚ ਆਪਣਾ ਯੋਗਦਾਨ ਪਾਇਆ, ਮੀਨਸ ਕਿ ਉੱਥੇ ਜੇ ਤੁਸੀਂ ਇਹ ਕਹਿ ਲਓ ਵੀ ਆਪਣੇ ਜਿਹੜੇ ਸੈਨਿਕ ਸੀ ਉਹ ਭੇਜੇ। ਫਰੀਦਕੋਟ ਦੇ ਰਾਜਾ ਵਜ਼ੀਰ ਸਿੰਘ ਨੇ ਅੰਗਰੇਜ਼ਾਂ ਦੀ ਸਹਾਇਤਾ ਲਈ ਫਿਰੋਜ਼ਪੁਰ ਤੇ ਸਿਰਸਾ ਵਿੱਚ ਸੈਨਾਵਾਂ ਭੇਜੀਆਂ। ਭਾਰਤ ਦੀ ਬ੍ਰਿਟਿਸ਼ ਸਰਕਾਰ ਨੇ ਸਿੱਖ ਸ਼ਾਸਕਾਂ ਰਾਹੀਂ ਕੀਤੀਆਂ ਗਈਆਂ ਸੇਵਾਵਾਂ ਦੀ ਬੜੀ ਸ਼ਲਾਘਾ ਕੀਤੀ ਤੇ ਵਿਦਰੋਹ ਨੂੰ ਦਬਾਉਣ ਦੇ ਉਪਰੰਤ ਇਹਨਾਂ ਸ਼ਾਸਕਾਂ ਨੂੰ ਉਹਨਾਂ ਨੇ ਇਨਾਮ ਵੀ ਦਿੱਤੇ ਸੀ, ਕਿਉਂਕਿ ਉਹਨਾਂ ਨੇ ਉਹਨਾਂ ਦੀ ਸਹਾਇਤਾ ਕੀਤੀ ਸੀ। ਅਤੇ ਵਿਦਰੋਹ ਦੇ ਵਿੱਚ ਹਿੱਸਾ ਲੈਣ ਵਾਲੇ ਨਵਾਬਾਂ ਤੇ ਰਾਜਿਆਂ ਰਾਜਿਆਂ ਦੇ ਜਿਹੜੇ ਇਲਾਕੇ ਸੀ ਉਹ ਖੋਹ ਲਏ ਗਏ ਤੇ ਉਹਨਾਂ ਦੇ ਵਿੱਚ ਕੁਝ ਇਲਾਕੇ ਪਟਿਆਲਾ, ਜੀਂਦ ਤੇ ਜਿਹੜੇ ਨਾਭਾ ਦੇ ਸ਼ਾਸਕ ਸੀ, ਇਹ ਸ਼ਾਸਕ ਕੌਣ ਸੀ? ਜਿਨ੍ਹਾਂ ਨੇ ਅੰਗਰੇਜ਼ਾਂ ਦੀ ਸਹਾਇਤਾ ਕੀਤੀ ਸੀ, ਉਹਨਾਂ ਨੂੰ ਦੇ ਦਿੱਤੇ ਗਏ ਜਿਹੜੇ ਉਹਨਾਂ ਦੇ ਇਲਾਕੇ ਖੋਹ ਲਏ ਸੀ ਤੇ ਉਹਨਾਂ ਨੂੰ ਜਿਹੜੀਆਂ ਵਿਸ਼ੇਸ਼ ਉਪਾਧੀਆਂ ਸੀ ਉਹ ਵੀ ਦਿੱਤੀਆਂ ਗਈਆਂ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.